मानयोग डीजीपी पंजाब ਅਤੇ ਐਸਐਸਪੀ ਪਟਿਆਲਾ ਦੇ ਨਿਸ਼ਾਨੇ ਦੇਸ਼ਟ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਅ ਇਸੇ ਘੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਨਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਚਾਰਜ ਮੋਡਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਭਵਨ ਜੋਗਿਆ ਉੱਥੇ ਲਗਾ ਲਗਾ ਹੋਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹੈ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮੰਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫਰਮੇਸ਼ਨ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ 1 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਅ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆ ਰਿਕਵਰ ਹੋਏ ਐ ਤੇ ਇੱਕ ਹੋਰ ਬੇਸੀ ਕਟਾ 15 12 ਬੋਰ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀਤ ਹੈਗਾ ਜਿਹੜੀ ਰਿਹਾਈਸ਼ ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਿਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਆ ਇਨਾਂ ਦੇ ਉੱਪਰ ਇਨਾਂ ਦਾ ਜੋ ਮੋਡਲ ਅਪਰੈਂਟ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿਖੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਹਨਾਂ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ ਕਿਛ ਵਿੱਚ ਹੋਰ ਵੀ ਕਲਾਸੇ ਹੋ ਸਕਦੇ ਹਨ ਇਹਨਾਂ ਦੇ ਸਰੀ ਵੈਪਨ ਦਾ ਜੋ ਫਿਲੀਕਿਟ ਪੁਆਇੰਟ 0.3 ਦਾ ਪਹੁੰਚਾ ਉੱਥੇ ਵੀ ਕੋ ਟ੍ਰੇਕਿੰਗ ਚੱਲ ਰਹੀ ਹੈ ਕਿ ਕਿਸ ਕੋ ਲੈ ਰਹੀ ਦੀ ਕੋਈ ਰੈਕਟ ਬਹੁਤ ਵੱਡਾ ਜੀ ਪੰਜਾਬ ਦੇ ਵਿੱਚ ਲਗਾਤਾਰ ਇਹ ਵੈਪਨ ਆ ਰਹੇ ਨੇ ਕਿ ਇਹ ਉਚਿਤਕ ਕੀ ਲਿਕੇਟ ਚੰਰੀ ਹੈ ਦਿੱਲੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਗਿਆ ਪਰ ਉਹ ਅਸੀਂ ਤਾਲਮੇਲ ਬਣਾ ਰਹੇ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਤੇ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਇਸਟੈਬਲਿਸ਼ ਕਰ ਰਹੇ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨੋਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਆਂ ਇੱਕ ਐਂਗ ਦੇ ਵਿੱਚ ਕਿੰਨੇ ਕਿ ਗਰੂਪ ਹੋਰ ਕਿੰਨੇ ਕਿ ਬੰਦੇ ਉਹ ਅਸੀਂ ਕੁਛਕਿਛ ਕਰ ਰਹੇ ਆਂ ਜੀ ਜੈਸੇ ਹੀ ਸਾਨੂੰ پتہ چلਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਾਂਗੇ ਫਿਲਹਾਲ ਦੋ ਬੰਦੇ ਦੋ ਬੰਦੇ ਅਰੈਸਟ ਹੋਏ ਹਾਂ ਜੀ ਫਿਲਹਾਲ ਦੋ ਬੰਦੇ ਅਰੈਸਟ ਜੋ ਮਿਛਦੀ ਵਾਰ ਪੜੀਏ ਉਸਦੀ ਮੋਟਰਸਾਈਕਲ ਦੀ ਰਿਕਵਰੀ ਹੋਈ ਸੀ ਉਹ ਵੀ ਬਾਹਰ ਦੇ ਸਟੇਟ ਹੈ ਇਹ ਉਹਦੇ ਨਾਲ ਜੁੜੇ ਹੋਏ ਉਹਨਾਂ ਦਾ ਹੈਗਾ ਜਾਂ ਦੇ ਨਾਲ ਕਾਲ ਮਿਲ ਹੈਗਾ ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਹੈ ਜਾਂ ਪੂਰੇ ਪੰਜਾਬ ਦੇ ਬਲ ਦੇ ਵਿੱਚ ਚੱਪ ਰਿਹਾ ਸੀ ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇਦਾਰੇ ਵੀ ਇਹਨਾਂ ਨੂੰ ਜੱਬ ਵੀ ਮੌਕਾ ਲੱਗਦਾ ਹੈ ਲੇਕੀ ਕਰਦੇ ਸੀਗੇ ਤਬ ਇਹ ਉਧਰ ਨਿਸ਼ਾਨਾ ਬਣਾ ਲੈਂਦੇ ਸੀਗੇ ਕੋਈ ਟੈਕਨੀਕ ਸੀਗੀ ਤਾਂ ਇਹਨਾਂ ਕੋਲ ਬੀਟੀ ਕਸਟੂਮ ਤੋਂ ਤੁਲੰਥ ਦੀ ਜਾਂ ਹੋਰ ਸਾਡ ਤੋਂ ਤੁਲੰਥ ਦੀ ਕਿ ਨਹੀਂ ਦੇਖੋ ਬੇਸਿਕਲੀ ਚੋਰ ਹੈ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਤੋ ਮੋਟਰਸੋ ਬ੍ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਚ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸਾਹਿਲਪ੍ਰੀਤ ਦੇ ਉੱਪਰ ਪਹਿਲੇ ਦੋ ਪਰਚੇ ਆ ਗਏ ਨੇ ਲੜਾਈ ਝਗੜੇ ਲ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੈ ਰੈਡ ਵਾਲੀ ਇਹ ਜੀ ਸਿਟੀ ਸਮਾਣਾ ਇੱਕ ਜਿਸਮ ਨੇ ਦੱਸਿਆ ਇੱਕ सदर ਸਮਾਣਾ ਏਰੀਆ ਦਰਜ ਹੈ ਕਿ ਦੋਨੋਂ ਆਪਸੇ ਵਿੱਚ ਕੋਈ ਗੋਸਟ ਸੀ ਕਿ ਇਹ ਇਹ ਪਾਰਟਨਰ ਸੀਗੇ ਜੀ ਤੇ ਇਹਦਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਨੇ ਉਮਰ ਕਿੰਨੀ ਇੱਕ ਸਾਇਲ ਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਐਜੂਕੇਟਿਡ ਨਹੀਂ ਠੀਕ ਨਾਟ ਮਚ ਜ਼ਿਆਦਾ ਐਜੂਕੇਟਿਡ ਨਹੀਂ ਹੈਗਾ ਕਿ ਜਿਹੜੇ ਵੈਪਨ ਦੇ ਵਿੱਚ ਇਹ ਖਰੀਦੇ ਆ ਵੇਚਦੇ ਸੀਗੇ ਇਹ ਕਿੰਨੇ ਕੁ ਐਫੈਕਟਿਵ ਸੀਗੇ ਬਹੁਤ ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਇਹ ਕੰਮ ਕਰਦੇ ਸੀਗੇ ਇਹ ਅੱਗੇ ਜਿਨ੍ਹਾਂ ਨੂੰ ਵੇਚਣਾ ਸੀ ਉਹ ਕਿਸ ਤਰ੍ਹਾਂ ਦੇ ਅਪਰਾਧੀਆਂ ਨੇ ਕੁਝ ਲਗਿਆ ਪਤਾ ਉਹੀ ਅਸੀਂ ਕਰ ਰਹੇ ਹਾਂ ਜੀ ਉਹ ਹੀ ਦੱਸ ਰਹੇ ਕਿ ਹੋਰ ਵੀ ਅਸੀਂ ਡਿਮਾਂਡ ਲਵਾਂਗੇ ਤੇ ਹੋਰ ਪੁੱਛਗਿੱਛ ਕਰਕੇ ਹੋਰ ਖੁਲਾਸੇ ਕਰ ਲਗੇ ਜੀ ਰਿਕਵਰੀ ਹੋਈ ਹੈ ਕਮਿਸ਼ਨ ਦਾ ਮੋਟਰਸਾਈਕਲ ਇਹ ਕਿੱਥੋਂ ਹੋਈ ਹੈ ਪਟਿਆਲੇ ਹੋਈ ਹੈ ਜਾਂ ਆਕਾਵਾ ਤੋਂ ਕੋਈ ਹੋਸੀਆ ਟੀਮ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਾਂ ਟਰੇਸ ਕਰ ਕੀਤੀ ਹੋਈ ਹੈ ਇਹ ਜ਼ਿਆਦਾਤਰ ਪਟਿਆਲੇ ਦੀ ਹੈਗੀਆਂ ਬਟ ਹੋਰ ਆਲੇ ਦੁਆਰੇ ਵੀ ਇਹ ਪਕੜ ਕਰਨੀ ਪਤਾ ਲੱਗਿਆ ਸਰ ਕਿਥੇ ਵੇਚ ਰਿਹਾ ਕਿ ਕਿਸੇ ਕਿਸ ਨੂੰ ਵੇਚ ਰਿਹਾ ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰੀ ਸਟੇਟਸ ਵਿੱਚੇ ਸਪਲਾਈ ਕਰਦੇ ਸੀਗੇ ਜਿੱਦਣੇ ਫੜੇ ਗਏ ਨੇ ਉਦੋਂ ਇਹ ਚੋਰੀ ਦੀ ਮਨਸ਼ਾ ਨਾਲ ਆਈ ਸੀ ਜਾਂ ਵੈਪਨ ਕਿਸੇ ਨੂੰ ਹੈਲੋ ਵਰਕਰਾਂ ਨਾਲ ਆਈ ਸੀ ਜਾਂ ਵੇਚਣ ਆਈ ਸੀ ਇਹ ਚੋਰੀ ਦੀ ਮਨਸ਼ਾ ਨਾਲ ਕੀ ਹੋ ਰਹੇ ਸੀਗੇ ਤੇ ਮੁਕਬਰ ਖਾਸ ਦੀ ਇਨਫੋਰਮੇਸ਼ਨ ਬੇਸ ਦੀ ਐਕਟ ਕੀਤਾ ਇਹ ਕੀ ਨਸ਼ਾ ਕਰਨ ਦੇ ਅਧੀਨ ਅਸ਼ੇਦਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸ ਪਬਲੀ ਕਰਦੇ ਹੋ ਇਸ ਤਰ੍ਹਾਂ ਪਿਸਤਲ ਗੈਰ ਹਥਿਆਰ ਉਹ ਬ੍ਰਾਹਮੜਾ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੈ ਹੋ ਸਕਦਾ ਹੈ ਜੀ ਅਸੀਂ ਲੁਕਅਪ ਕਰ ਰਹੇ ਹਾਂ ਕੁਝ ਪਤਾ ਚੱਲਦਾ ਤਾਂ ਸਾਂਝੀ ਕਰਾਂਗੇ ਕੋਈ ਰਿਮਾਂਡ ਸ਼ਗਰ ਮਿਲਿਆ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ